ਜਿਹੜੇ ਕਹਿੰਦੇ ਨੇ ਕਿ ਸਾਡਾ ਮਾਝੇ ਦਾ ਮੁੰਡਾ ਜਰਨੈਲ ਹੈ ਤੁਹਾਡੇ ਮਾਝੇ ਦੇ ਮੁੰਡੇ ਜਰਨੈਲ ਦੀ ਕਰਤੂਤ ਚਲਾਨ ਵਿੱਚ ਪੇਸ਼ ਹੋ ਚੁੱਕੀ ਹੈ ਤੇ ਜਿਹੜੇ ਅੱਖਾਂ ਤੇ ਨੀਵੀਂ ਕਰਕੇ ਪੱਗ ਬੰਨਣ ਵਾਲੇ ਐਡਵੋਕੇਟ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਝੂਠ ਨਾ ਬੋਲੋ ਆਓ ਫਰੀਦਕੋਟ ਦੀ ਅਦਾਲਤ 'ਚ ਮੈਂ ਚਲਾਨ ਦੀਆਂ ਕਾਪੀਆਂ ਤੁਹਾਨੂੰ ਲੈ ਕੇ ਦਿੰਨਾ ਸੰਗਤ ਵਿੱਚ ਜਿਹਨੂੰ ਹੋਰ ਜ਼ਰੂਰਤ ਹੋਵੇ ਉਹ ਦਿਨਾਂ ਉਹਦੇ ਵਿੱਚ ਕੀ ਹੈ ਜੋ ਗੁਰਪ੍ਰੀਤ ਨੇ ਸੱਚ ਬੋਲਿਆ ਸੀ ਉਹ ਸਾਰਾ ਸੱਚ ਹੈ ਡ੍ਰਿਪ ਮੈਨੂੰ ਕਹਿੰਦੇ ਆਨੂੰ ਸ਼ਰਮੋ ਦੀਆਂ ਮੇਰੀਆਂ ਬੱਚੀਆਂ ਬੈਠੀਆਂ ਨੇ ਕਿੰਨਾ ਜਲੂਸ ਇਹ ਸਾਰਾ ਜਲੂਸ ਇਹ ਸਾਰੀ ਗੰਦਗੀ ਗੁਰਪ੍ਰੀਤ ਸਿੰਘ ਹਰੀ ਨਾਉ ਨੂੰ ਪਤਾ ਸੀ ਗੁਰਪ੍ਰੀਤ ਸਿੰਘ ਹਰੀ ਨਾਉ ਦੇ ਕੋਲ ਬਹੁਤ ਕੁਝ ਸੀ ਤੇ ਉਹ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਵਾਰਸ਼ ਪੰਜਾਬ ਜਥੇਬੰਦੀ ਨੂੰ ਕੈਪਚਰ ਕੀਤਾ ਉਹ ਚਰਾਹੇ ਵਿੱਚ ਭਾਂਡਾ ਭੰਨਣ ਵਾਲਾ ਸੀ ਭੈਣ ਚਰਨਜੀਤ ਕੌਰ ਨਾਲ ਗੁਰਮਤਾ ਹੋ ਗਿਆ ਸੀ ਬਾਕੀਆਂ ਨਾਲ ਹੋ ਗਿਆ ਸੀ ਐਡਵੋਕੇਟ ਸਿਮਰਜੀਤ ਸਿੰਘ ਤੇ ਸਾਰੀ ਟੀਮ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਹਿਣ ਵਾਲੇ ਸੀ ਕਿ ਅਸੀਂ ਇਹ ਜਾਲੀ ਨੂੰ ਪ੍ਰਧਾਨ ਨਹੀਂ ਮੰਨਦੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹਦੀ ਰੈਸਟ ਨਹੀਂ ਪੈਂਦੀ ਉਹਦਾ ਚਲਾਨ ਪੇਸ਼ ਨਹੀਂ ਕੀਤਾ ਜਾਂਦਾ ਹਾਜੀ ਉਸ ਲਗਾੜੇ ਦੀ ਰੈਸਟ ਕੋਣ ਵਾਲੀ ਰਹਿੰਦੀ ਐ ਜਿਸ ਦਿਨ ਪੈ ਗਈ ਤੁਹਾਨੂੰ ਚੱਪਣੀ 'ਚ ਨੱਕ ਡੋਬ ਕੇ ਮਰਨ ਨੂੰ ਹਾਂ ਨਹੀਂ ਲੱਭਣਾ ਤੇ ਜਿਹੜੇ ਲੋਕ ਮੈਨੂੰ ਕਹਿੰਦੇ ਸੀ ਖੋਸਾ ਗੱਪਾਂ ਮਾਰਦਾ ਜੇਲ੍ਹ ਤੋਂ ਬੈਠਾ ਬੰਦਾ ਕਿਵੇਂ ਮਰਵਾਉਂਦਾ ਦੋ ਮੋਬਾਈਲ ਫੋਨ ਦੋ ਮੋਬਾਈਲ ਫੋਨ ਜਿਨ੍ਹਾਂ ਦੇ ਨੰਬਰ ਤੇ ਜਿਹੜੇ ਤੁਹਾਡੇ ਲੋਕਾਂ ਨੇ ਫਿਰੋਜ਼ਪੁਰ ਵਿੱਚ ਕੰਮ ਕਰਦੇ ਝੁੱਗੀ ਝੌਂਪੜੀ ਵਾਲਿਆਂ ਦੇ ਆਧਾਰ ਕਾਰ ਤੇ ਲੈ ਸੀ ਉਹ ਪ੍ਰਸ਼ਾਸਨ ਨੇ ਆਈਡੈਂਟੀਫਾਈ ਕਰ ਲਿਆ ਨੇ ਦੋ ਮੋਬਾਈਲ ਹੂੰ ਆਪਣੇ ਰਾਜ ਵਿੱਚ ਸਿਕੰਦਰ ਵੀ ਬਹੁਤ ਮਹਾਨ ਹੋਇਆ ਹਿਟਲਰ ਵੀ ਮਹਾਨ ਹੋਇਆ ਇੰਦਰਾ ਗਾਂਧੀ ਵੀ ਮਹਾਨ ਹੋਈ ਆ ਮੱਸਾ ਰੰਗੜ ਦੀ ਵੀ ਸਲਤਨਤ ਹੋਈ ਆ ਜਕਰੀਆ ਖਾਨ ਦੀ ਵੀ ਸਲਤਨਤ ਹੋਈ ਆ ਮਹਾਨ ਸੀ ਆਪਣੇ ਆਪਣੀ ਕੌਮ ਵਿੱਚ ਪਰੰਤੂ ਪਛਾਣਿਆ ਤਾਂ ਕਿਸੇ ਨੇ ਨਹੀਂ ਨਾ ਇਹ ਡੋਗਰਿਆਂ ਦੀ ਲਾਜ ਇਹ ਕੈਟ ਇੱਕ ਗਦਾਰ ਇਹ ਸਿੱਖੀ ਭੇਖ ਵਿੱਚ ਛੁਪੇ ਹੋਏ ਬਰੂਪੀਆਂ ਨੇ ਅੱਜ ਸਾਡਾ ਨੌਜਵਾਨ ਗੁਰਪ੍ਰੀਤ ਸਿੰਘ ਗੋਲੀਆਂ ਮਾਰ ਕੇ ਭੁੰਨਿਆ ਤੇ ਇਹ ਸਮਝਦੇ ਹੋਣਗੇ ਵੀ ਇੱਥੇ ਕੋਈ ਗੱਲ ਕਰਨ ਵਾਲਾ ਨਹੀਂ ਬਚੂਗਾ ਨਾ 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 ਕਰਾਂਗੇ ਗੱਲ ਬੁਰੇ ਦੇ ਘਰ ਤੱਕ ਜਾਵਾਂਗੇ ਇਥੇ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦਾ ਉਥੇ ਰੱਬ ਵਰਗੀਆਂ ਸੰਗਤਾਂ ਦਾ ਧੰਨਵਾਦ ਕਰਦਾ ਤੇ ਮੇਰੇ ਵੀਰਾਂ ਦਾ ਵੱਡਿਆਂ ਦਾ ਛੋਟਿਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਮੇਰੀ ਵੱਡੀ ਭੈਣ ਸਾਰੇ ਮਾਤਾ ਕਹਿੰਦੇ ਆ ਪਰ ਮੇਰੀ ਭੈਣ ਹੈ ਇਹ ਭੈਣ ਦਾ ਕੋਈ ਵੀ ਦੁੱਖ ਸੁੱਖ ਉਹ ਸਾਡਾ ਆਪਣਾ ਆ ਇਹ ਭੈਣ ਜਜ਼ਬਾਤੀ ਹੋ ਜਾਂਦੀ ਹੈ ਹੁਣਾ ਸੁਭਾਅਕ ਆ ਪਰ ਭੈਣੇ ਗਿਣ-ਗਿਣ ਕੇ ਬਦਲੇ ਲੈਣੇ ਬਸ ਅਸੀਂ ਇੱਕ ਵਾਰੀ ਵੀ ਡਰਨਾ ਨਹੀਂ ਹੈ ਝੁਕਣਾ ਨਹੀਂ ਹੈ ਤੇ ਕੁਝ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਜ਼ਿੰਦਗੀ ਜਿਉਂਦੇ ਆ ਮੈਂ ਉਹਨਾਂ ਨੂੰ ਦੱਸਣਾ ਚਾਹੁੰਨਾ ਕਿ ਜਦੋਂ ਪਿਛਲੇ ਸਾਲ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖੜੇ ਸਾਂ ਹਜੇ ਅਸੀਂ ਵੀ ਨੇਰੇ ਵਿੱਚ ਸੀ ਸਾਨੂੰ ਵੀ ਪੂਰਾ ਪਤਾ ਨਹੀਂ ਸੀ ਅੱਜ ਜਿਹੜੇ ਕਹਿੰਦੇ ਨੇ ਕਿ ਸਾਡਾ ਮਾਝੇ ਦਾ ਮੁੰਡਾ ਜਰਨੈਲ ਹੈ ਤੁਹਾਡੇ ਮਾਝੇ ਦੇ ਮੁੰਡੇ ਜਰਨੈਲ ਦੀ ਕਰਤੂਤ ਚਲਾਨ ਵਿੱਚ ਪੇਸ਼ ਹੋ ਚੁੱਕੀ ਹੈ ਤੇ ਜਿਹੜੇ ਅੱਖਾਂ ਤੇ ਨੀਵੀਂ ਕਰਕੇ ਪੱਗ ਬੰਨਣ ਵਾਲੇ ਐਡਵੋਕੇਟ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਝੂਠ ਨਾ ਬੋਲੋ ਆਓ ਫਰੀਦਕੋਟ ਦੀ ਅਦਾਲਤ 'ਚ ਮੈਂ ਚਲਾਨ ਦੀਆਂ ਕਾਪੀਆਂ ਤੁਹਾਨੂੰ ਲੈ ਕੇ ਦਿੰਨਾ ਸੰਗਤ ਵਿੱਚ ਜਿਹਨੂੰ ਹੋਰ ਜ਼ਰੂਰਤ ਹੋਵੇ ਉਹ ਦਿੰਨਾ ਉਹਦੇ ਵਿੱਚ ਕੀ ਹੈ ਜੋ ਗੁਰਪ੍ਰੀਤ ਨੇ ਸੱਚ ਬੋਲਿਆ ਸੀ ਉਹ ਸਾਰਾ ਸੱਚ ਐ ਉਹ ਖਾਲਸਾ ਜੀ ਅਸੀਂ ਕੌਣ ਸੀ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਪਹਿਣਾ ਕਰਕੇ ਜਾਣ ਤੇ ਟੈਂਡਰ ਮੈਨੂੰ ਕਹਿੰਦੇ ਇਹਨੂੰ ਸ਼ਰਮੋਂ ਦੀਆਂ ਮੇਰੀਆਂ ਬੱਚੀਆਂ ਬੈਠੀਆਂ ਨੇ ਕਿੰਨਾ ਜਲੂਸ ਇਹ ਸਾਰਾ ਜਲੂਸ ਇਹ ਸਾਰੀ ਗੰਦਗੀ ਗੁਰਪ੍ਰੀਤ ਸਿੰਘ ਹਰੀ ਨੌ ਨੂੰ ਪਤਾ ਸੀ ਗੁਰਪ੍ਰੀਤ ਸਿੰਘ ਹਰੀ ਨੌ ਦੇ ਕੋਲ ਬਹੁਤ ਕੁਝ ਸੀ ਤੇ ਉਹ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਵਾਰਸ ਪੰਜਾਬ ਜਥੇਬੰਦੀ ਨੂੰ ਕੈਪਚਰ ਕੀਤਾ ਉਹ ਚਰਾਹੇ ਵਿੱਚ ਭਾਂਡਾ ਭੰਨਣ ਵਾਲਾ ਸੀ ਭੈਣ ਚਰਨਜੀਤ ਕੌਰ ਨਾਲ ਗੁਰਮਤਾ ਹੋ ਗਿਆ ਸੀ ਬਾਕੀਆਂ ਨਾਲ ਹੋ ਗਿਆ ਸੀ ਐਡਵੋਕੇਟ ਸਿਮਰਜੀਤ ਸਿੰਘ ਤੇ ਸਾਰੀ ਟੀਮ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਕਹਿਣ ਵਾਲੇ ਸੀ ਕਿ ਅਸੀਂ ਇਹ ਝਾਲੀ ਨੂੰ ਪ੍ਰਧਾਨ ਨਹੀਂ ਮੰਨਦੇ ਕਿਉਂਕਿ ਉਹ ਦੀਪ ਸਿੱਧੂ ਦਾ ਬਣਾਇਆ ਹੋਇਆ ਖਜ਼ਾਨਚੀ ਸੀ ਇੱਕ ਗੱਲ ਇਹ ਡਰ ਸੀ ਐਡੀ ਮੋਟੀ ਫੈਲ ਹੈ ਤੁਸੀਂ ਕਹਿੰਦੇ ਚਲਾਨ 'ਚ ਕੁਛ ਨਹੀਂ ਉਹ ਐਡਵੋਕੇਟ ਸਾਹਿਬ ਮੇਰਾ ਵੀ ਤੁਸੀਂ ਕੇਸ ਲੜਦੇ ਰਹੇ ਹੋ ਤੇ ਇੱਕ ਲੜਦੇ ਹੋ ਮੈਂ ਤੁਹਾਨੂੰ ਕਹਿਣਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿੱਦੀ ਰੈਸਟ ਨਹੀਂ ਪੈਂਦੀ ਉਹਦਾ ਚਲਾਨ ਪੇਸ਼ ਨਹੀਂ ਕੀਤਾ ਜਾਂਦਾ ਹਜੇ ਉਸ ਲਗਾੜੇ ਦੀ ਰੈਸਟ ਪਾਉਣ ਵਾਲੀ ਰਹਿੰਦੀ ਹੈ ਜਿਸ ਦਿਨ ਪੈ ਗਈ ਤੁਹਾਨੂੰ ਛੱਪਣੀ 'ਚ ਨੱਕ ਡੋਬ ਕੇ ਮਰਨ ਨੂੰ ਹਾਂ ਨਹੀਂ ਲੱਭਣਾ ਤੇ ਜਿਹੜੇ ਲੋਕ ਮੈਨੂੰ ਕਹਿੰਦੇ ਸੀ ਖੋਸਾ ਗੱਪਾਂ ਮਾਰਦਾ ਹੈ ਜੇਲ੍ਹ ਤੋਂ ਬੈਠਾ ਬੰਦਾ ਕਿਵੇਂ ਮਰਵਾਉਂਦਾ ਦੋ ਮੋਬਾਈਲ ਫੋਨ ਦੋ ਮੋਬਾਈਲ ਫੋਨ ਜਿਨ੍ਹਾਂ ਦੇ ਨੰਬਰ ਤੇ ਜਿਹੜੇ ਤੁਹਾਡੇ ਲੋਕਾਂ ਨੇ ਫਿਰੋਜ਼ਪੁਰ ਵਿੱਚ ਕੰਮ ਕਰਦੇ ਝੁੱਗੀ ਝੌਂਪੜੀ ਵਾਲਿਆਂ ਦੇ ਆਧਾਰ ਕਾਰਡ ਤੇ ਲੈ ਸੀ ਉਹ ਪ੍ਰਸ਼ਾਸਨ ਨੇ ਆਈਡੈਂਟੀਫਾਈ ਕਰ ਲਏ ਨੇ ਦੋ ਮੋਬਾਈਲ ਫੋਨ ਹੁਣ ਮੋਬਾਈਲ ਫੋਨ ਦੀਆਂ ਸਿਮਾਂ ਜਿਹੜੀਆਂ ਆਈਡੈਂਟੀਫਾਈ ਹੋ ਗਈਆਂ ਤੇ ਫਿਰ ਮੋਬਾਈਲ ਫੋਨ ਟਰ ਸੇਮ ਸਿਆਂ ਕਾਦੇ ਵਾਸਤੇ ਰੱਖੇ ਸੀ ਤੂੰ ਕਹਿੰਦਾ ਏ ਏ ਏ ਆਈ ਏ ਏ ਆਈ ਨਹੀਂ ਇਹ ਸੱਚੀ ਮੁੱਚੇ ਆਈ ਹੈ ਤੂੰ ਸਾਲ ਹੋ ਗਿਆ ਤੁਹਾਨੂੰ ਤੁਹਾਡੇ ਟੱਬਰ ਦਾ ਕੋਈ ਜੀ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਕਹਿਣ ਨਹੀਂ ਆਇਆ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਫੇਰ ਖੜ ਕੇ ਕਹਿੰਨੇ ਆ ਵੀ ਕੋ ਸਾਡਾ ਮੁੰਡਾ ਮੋਬਾਈਲ ਨਹੀਂ ਸੀ ਚਲਾਉਂਦਾ ਹੁਣ ਤਾਂ ਆਪਣੀ ਪੁਲਿਸ ਦੀ ਫਾਈਲ ਦੇ ਉੱਤੇ ਆ ਗਿਆ ਕਿ ਦੋ ਮੋਬਾਈਲ ਚਲਦੇ ਸੀ ਜੇਲ੍ਹ ਚ ਹੋ ਗਿਆ ਪਤਾ ਲੱਗ ਗਿਆ ਇੱਕ ਗੱਲ ਅੱਜ ਫੇਰ ਕਹਿ ਕੇ ਚੱਲਿਆ ਵਾਂ ਤਰਸੇਮ ਸਿਆ ਕੇ ਮੇਰੇ ਮੁੰਡੇ ਦੀ ਅਰਸ਼ ਨਾਲੇ ਨਾ ਗੱਲ ਨਹੀਂ ਹੋਈ ਕਦੇ ਇਹ ਵੀ ਪੁਲਿਸ ਦੀ ਫਾਈਲ ਤੇ ਪਈ ਆ ਇਹ ਵੀ ਪੁਲਿਸ ਦੀ ਫਾਈਲ ਤੇ ਪਈ ਆ ਫੇਰ ਕਈ ਕਹਿੰਦੇ ਆ ਗੈਂਗਸਟਰਾਂ ਨੂੰ ਉਹ ਮਰਨਾ ਤੇ ਅੱਜ ਵੀ ਆ ਕੱਲ ਵੀ ਆ ਮੈਂ ਉਹ ਗੈਂਗਸਟਰ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਤੁਸੀਂ ਪੰਜਾਬ ਦੇ ਪੁੱਤ ਕਿਉਂ ਮਾਰਦੇ ਹੋ ਸਿਰਫ 19000 ਰੁਪਏ ਮਾਸਟਰ ਜੀ ਕਹਿ ਕੇ ਗਏ ਨੇ ਗੱਲ ਇਹ ਗੱਲ ਛੋਟੀ ਨਹੀਂ ਹੈ ਆ ਮੇਰੇ ਸਤਕਾਰਯੋਗ ਭੈਣ ਜੀ ਬੈਠੇ ਨੇ ਦੋ ਕਪਲ ਦੋ ਕਪਲ ਜੋੜਾ ਭਾਵ ਉਹ ਇੰਗਲੈਂਡ ਚ ਬੈਠੇ ਨੇ ਉਹ ਕੈਟ ਨੇ ਉਹਨਾਂ ਨੇ ਤਾਰੇ ਦੀ ਵੀ ਪਿੱਠ ਵਿੱਚ ਛੁਰਾ ਮਾਰਿਆ ਹੁਣ ਝੂਠੀ ਮੁਠੀ ਦੇ ਉਹ ਭਰਾਵਣਾ ਹੀ ਫਿਰਦੇ ਨੇ ਭਿਉਰੇ ਦੀ ਪਿੱਠ ਵਿੱਚ ਜਿਹੜੀ ਛੁਰਾ ਮਾਰਿਆ ਅੱਜ ਕੈਟਾਂ ਤੋਂ ਵਜਨ ਦੀ ਲੋੜ ਹੈ ਕੈਟਾਂ ਤੋਂ ਉਹ ਤਾਰਾ ਜੀ ਦਾ ਪੇਜ ਵੀ ਚਲਾਉਂਦੇ ਨੇ ਤੇ ਗਲਤ ਬਿਆਨੀਆਂ ਵੀ ਕਰਦੇ ਨੇ ਇਦਾਂ ਗੱਲ ਨਹੀਂ ਜੇ ਬਣਨੀ ਸੱਚ ਤੁਹਾਨੂੰ ਸੱਚ ਦੇ ਮੋਰੇ ਖੜਨਾ ਪੈਣਾ ਆ ਕੋਈ ਮਾਰੇ ਇਹ ਕਹਿੰਦੇ ਚੰਗਾ ਨਾਉ ਰਖਾਏ ਕਾ ਆ ਜਿਹੜੇ ਕਹਿੰਦੇ ਨਾ ਉਹਨਾਂ ਬੰਦੇ ਬਹੁਤ ਆ 4 ਲੱਖ ਬੰਦਾ ਆ ਗੁਰੂ ਸਾਹਿਬ ਥੋੜੇ ਕੀ ਕਹਿੰਦੇ ਆ ਚੰਗਾ ਨਾਉ ਰਖਾਏ ਕਾ ਜਸ ਕੀਰਤ ਜਗ ਲੇ ਜੇ ਤਿਸ ਨਦਰ ਨਾ ਆਵਈ ਇਹ ਗੱਲ ਨੋਟ ਕਰਿਓ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕਿ ਕੋਈ ਬਾਤ ਨਹੀਂ ਪੁੱਛਦਾ ਹੁੰਦਾ ਚੰਗਾ ਨਾ ਔਰ ਬੜੇ ਬੜੇ ਥੇ ਲਖਾ ਲੈਂਦੇ ਨੇ ਆਪਣੇ ਰਾਜ ਵਿੱਚ ਸਕੰਦਰ ਵੀ ਬਹੁਤ ਮਹਾਨ ਹੋਇਆ ਹਿਟਲਰ ਵੀ ਮਹਾਨ ਹੋਇਆ ਇੰਦਰਾ ਗਾਂਧੀ ਵੀ ਮਹਾਨ ਹੋਈ ਆ ਮੱਸਾ ਰੰਗੜ ਦੀ ਵੀ ਸਲਤਨਤ ਹੋਈ ਆ ਜਕਰੀਆ ਖਾਨ ਦੀ ਵੀ ਸਲਤਨਤ ਹੋਈ ਆ ਮਹਾਨ ਸੀ ਆਪਣੇ ਆਪਣੀ ਕੌਮ ਵਿੱਚ ਪਰੰਤੂ ਪਛਾਣਿਆ ਤਾਂ ਕਿਸੇ ਨੇ ਨਹੀਂ ਨਾ ਇਹ ਡੋਗਰਿਆਂ ਦੀ ਲਾਜ ਇਹ ਕੈਟ ਇਹ ਗਦਾਰ ਇਹ ਸਿੱਖੀ ਭੇਖ ਵਿੱਚ ਛੁਪੇ ਹੋਏ ਬਰੂਪੀਆਂ ਨੇ ਅੱਜ ਸਾਡਾ ਨੌਜਵਾਨ ਗੁਰਪ੍ਰੀਤ ਸਿੰਘ ਗੋਲੀਆਂ ਮਾਰ ਕੇ ਭੁੰਨਿਆ ਤੇ ਇਹ ਸਮਝਦੇ ਹੋਣਗੇ ਵੀ ਇੱਥੇ ਕੋਈ ਗੱਲ ਕਰਨ ਵਾਲਾ ਨਹੀਂ ਬਚੂਗਾ ਨਾ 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 ਕਰਾਂਗੇ ਗੱਲ ਬੁਰੇ ਦੇ ਘਰ ਤੱਕ ਜਾਵਾਂਗੇ ਹਰ ਉਹ ਲੜਾਈ ਲੜਾਂਗੇ ਜਿਹੜੀ ਸਾਨੂੰ ਲੜਨੀ ਪਈ ਜੇ ਆਖਰਕਾਰ ਨਾ ਠੀਕ ਹੋਇਆ 52 53 ਸਾਲ ਦੇ ਹੈਗੇ ਆ ਹੋਰ ਜੀਣ ਦੀ ਆਸ ਨਹੀਂ ਜਾਂ ਮਰਾਂਗੇ ਜਾਂ ਮਰਾਂਗੇ ਅਸੀਂ ਹੋਰ ਕਿਸੇ ਘਰ ਦਾ ਦੀਵਾ ਬੁਝਣ ਨਹੀਂ ਦੇਣਾ ਔਰ ਮੈਂ ਕੁਝ ਲੋਕ ਹੋਰ ਸਾਡੇ ਸੰਦੀਪ ਸਿੰਘ ਸਣੀ ਦਾ ਬਹੁਤ ਸਤਿਕਾਰ ਹੈ ਪਰ ਜਿਹੜੇ ਲੋਕ ਉਹਦੇ ਭਾਈ ਭਰਾ ਜਿਹੜੇ ਕਾਤਲਾਂ ਨਾਲ ਬੈਠੇ ਨੇ ਅਸੀਂ ਸੰਦੀਪ ਸਿੰਘ ਦੀ ਕੁਰਬਾਨੀ ਕਰਕੇ ਸ਼ਰਮ ਕਰਦੇ ਆ ਸਾਡਾ ਮੂੰਹ ਨਾ ਖਲਾਓ ਜੇ ਇਲੈਕਸ਼ਨ ਨਾਲ ਤਬਦੀਲੀ ਆਉਣੀ ਹੁੰਦੀ ਉਹ ਵੀ 1 ਸਾਲ ਦੀ ਇਲੈਕਸ਼ਨ 92 94 ਐਮ ਐਲ ਏ ਕੱਖ ਨਹੀਂ ਕਰ ਸਕੇ ਤੁਹਾਡੇ ਵਾਲਾ ਇੱਕ ਕੀ ਕਰ ਦੂਗਾ ਪਰ ਮੈਂ ਹਜੇ ਅਸੀਂ ਹਜੇ ਹੋਰ ਇਦੋਂ ਵੱਧ ਕੁਝ ਕਹਿਣਾ ਨਹੀਂ ਚਾਹੁੰਦੇ ਅਸੀਂ ਰੁਪਈਆ ਸੱਟ ਕੇ ਲੜਾਈ ਲੜਨ ਵਾਲੇ ਲੋਕਾਂ ਸਾਨੂੰ ਕਿਸੇ ਤੋਂ ਕੋਈ ਡਰ ਨਹੀਂ ਜੇ ਜੇ ਕਿਸੇ ਨੇ ਸਾਡੇ ਕਿਸੇ ਸਿੰਘਵਾਲ ਸਾਡੇ ਪਰਿਵਾਰਾਂ ਵਾਲ ਅੱਖ ਕਰਕੇ ਵੇਖਿਆ ਉਹਦੀ ਅੱਖ ਕੱਢ ਦਿੱਤੀ ਜਾਊਗੀ ਜੇ ਕਿਸ ਨੇ ਉਂਗਲ ਕੀਤੀ ਉਹਦੀ ਉਂਗਲ ਵੱਢ ਦਿੱਤੀ ਜਾਊਗੀ ਇੱਟ ਦਾ ਜਵਾਬ ਪੱਥਰ 'ਚ ਦੇਾਂਗੇ ਅੰਤ ਵਿੱਚ ਫੇਰ ਗੁਰੂ ਅੱਗੇ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਸਾਨੂੰ ਸਬਰ ਸਦਕ ਸੰਜਮ ਭਰੋਸਾ ਬਖਸ਼ ਦੀ ਤੇਰੇ ਤੋਂ ਬਿਨਾ ਸਾਡਾ ਕੋਈ ਨਹੀਂ